ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਬੇਲੇ ਕੋਲ ਪਿੰਡ ਅਟਾਰੀ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਕਾਰ ਤੇ ਟਾਣਾ। ਕੀ ਗੱਲ ਹੋਈ ਹੈ ਜੀ?
ਪਤਾ ਨਹੀਂ, ਮੁੰਡੇ ਆਏ ਸ਼ੁਰੂ ਕਰਤੀਆਂ ਆ ਜਗ੍ਹਾ ਤੇ ਉਰੇ।
ਥੋੜਾ ਜਿਹਾ ਉੱਚੀ। ਅੱਛਾ, ਤੁਹਾਡੇ ਤੇ ਕਾਹਦੇ ਪਰ ਸੀ ਮੁੰਡੇ?
ਮੋਟਰਸਾਈਕਲ।
ਮੋਟਰਸਾਈਕਲ ਤੇ। ਤੇ ਤੁਸੀਂ ਕਿੱਧਰੋਂ ਆ ਰਹੇ ਸੀ?
ਮੈਂ ਉੱਧਰ ਤੇ ਇੱਧਰ ਨੂੰ ਜਾ ਰਿਹਾ, ਉਹ ਵੀ ਪਿੱਛੇ ਹੀ ਆ ਰਹੇ। ਮੈਂ ਸਾਈਡ ਦਿੱਤੀ, ਫਿਰ ਜਦੀ ਗੋਲੀਆਂ ਚਲਾਤੀਆਂ ਉਹਨਾਂ ਨੇ।
ਉਹਨੇ ਤੁਹਾਡੇ ਤੇ ਗੋਲੀ ਚੱਲੀ। ਦੋ ਜਣੇ ਸੀ?
ਹਾਂਜੀ।
ਉਹ ਸਕੂਟਰ ਤੇ?
ਸਪਲੈਂਡਰ ਤਾਂ।
ਸਪਲੈਂਡਰ ਮੋਟਰਸਾਈਕਲ। ਨੰਬਰ ਦੇਖਿਆ ਤੁਸੀਂ?
ਨਹੀਂ, ਕਾਲਾ ਕਰਿਆ ਹੋਇਆ, CH01 ਤਾਂ ਮੁੜ ਕੇ ਪਤਾ ਨਹੀਂ।
ਬਾਕੀ ਪਤਾ ਨਹੀਂ। ਤੇ ਫਿਰ ਤੁਸੀਂ ਕਿਹਨੂੰ ਸੂਚਿਤ ਕਰਾ, ਪਿੰਡ ਕਰਿਆ ਕਿ ਪਹਿਲਾਂ ਪੁਲਿਸ ਨੂੰ ਕੀਤਾ?
ਪਹਿਲਾਂ ਮੈਂ ਆਪਣੇ ਆੜੀ ਨੂੰ ਫੋਨ ਕਰਿਆ ਇੱਕ ਨੂੰ।
ਜੀ।
ਹਾਂ, ਪਿੰਡ ਦੇ ਨੂੰ।
ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਨਾਲ ਕਿਸੇ ਦੀ ਕੋਈ ਰੰਜਿਸ਼ ਵਗੈਰਾ ਕੁਝ?
ਨਹੀਂ।
ਨਹੀਂ। ਤੇ ਫਿਰ ਤੁਹਾਡੇ ਪਰ ਐਡਾ ਜਾਨਲੇਵਾ ਹਮਲਾ, ਸੱਤ ਫਾਇਰ ਤਾਂ ਸੀਸੇ ਤੇ ਹੋਏ ਹੋਏ ਨੇ, ਜੇ ਤੁਹਾਡੇ ਲੱਗ ਜਾਂਦਾ ਤਾਂ ਫਿਰ। ਕਿਆ ਕਰਦੇ ਹੋ ਤੁਸੀਂ, ਕੀ ਕੰਮ ਕਰਦੇ ਹੋ?
ਮੈਂ ਪੜ੍ਹਦਾ ਕਾਲਜ 'ਚ।
ਪੜ੍ਹਦਾ ਕਾਲਜ 'ਚ। ਕੋਈ ਐਦਾਂ ਦੀ ਗੱਲਬਾਤ?
ਨਹੀਂ, ਬਹੁਤ ਘੱਟ ਜਾਂਦਾ ਕਾਲਜ।
ਠੀਕ ਹੈ। ਸਰਪੰਚ ਸਾਹਿਬ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਸੀਂ ਪਹੁੰਚੇ ਇੱਥੇ?
ਮੈਨੂੰ ਤਾਂ ਇਹਦੇ ਫਾਦਰ ਦਾ ਫੋਨ ਆਇਆ ਬਈ ਕਹਿੰਦਾ ਵੀ ਬੇਟੇ ਦੇ ਵੀ ਫਾਇਰ ਹੋ ਗਏ।
ਜੀ। ਜੀ।
ਤਾਂ ਜਾ ਫਿਰ ਮੈਂ ਚੌਂਕੀ 'ਚ ਫੋਨ ਕਰਿਆ ਜੀ।
ਜੀ।
ਤਾਂ ਮੈਂ ਇੱਥੇ ਪਹੁੰਚਿਆ।
ਤੁਸੀਂ ਪਹੁੰਚੇ ਤੇ ਚੌਂਕੀ ਇੰਚਾਰਜ ਵੀ ਮੌਕੇ ਤੇ ਪਹੁੰਚ ਗਏ?
ਚੌਂਕੀ ਇੰਚਾਰਜ ਪਹਿਲਾਂ ਮੇਰੇ ਤੇ ਪਹੁੰਚ ਗਏ ਤੇ।
ਠੀਕ ਹੈ। ਕਿਸੇ ਨੇ ਘਟਨਾ ਇੱਥੇ ਮੌਕੇ 'ਤੇ ਦੇਖਿਆ ਦੁਖਿਆ ਨਹੀਂ ਕੁਝ ਕਿ ਉਰੇ ਹੈ ਨਹੀਂ ਸੀ?
ਜੰਗਲ ਏਰੀਆ ਹੈ, ਕੋਈ ਮੌਕੇ ਪਰ ਹੋਣਾ ਨਹੀਂ। ਇਹਦਾ ਬਚਾਅ ਹੋ ਗਿਆ ਇਹਦਾ ਵੀ ਟਾਈਮ ਵੀ ਇਸ ਤਰ੍ਹਾਂ ਦਾ ਕੋਈ ਹੈ ਵੀ ਨਹੀਂ ਤੁਹਾਡੇ ਕੋਲ।
ਹੈ ਵੀ ਨਹੀਂ। ਕਿੰਨੇ ਵਜੇ ਦੀ ਘਟਨਾ ਇਹ?
11 ਵਜੇ ਕਹਿੰਦਾ।
ਹੁਣ 11 ਵਜੇ। ਠੀਕ ਹੈ। ਤਸਵੀਰਾਂ ਤੁਸੀਂ ਗੱਡੀ ਦੀਆਂ ਦੇਖ ਸਕਦੇ ਹੋ, ਗੱਡੀ ਦੇ ਸੀਸੇ ਦੇ ਉੱਤੇ 6-7 ਫਾਇਰ ਹੋਏ ਹੋਏ ਦਿਖਾਈ ਦੇ ਰਹੇ ਨੇ ਤੇ ਬਾਅਦ ਚ ਸਾਈਡ ਤੇ ਵੀ ਫਾਇਰ ਕੀਤੇ ਹੋਏ ਨੇ, ਜਿਹਦੇ ਨਾਲ ਸੀਸਾ ਇਹਨਾਂ ਦਾ ਸਾਈਡ ਵਾਲਾ ਫੁੱਟਿਆ ਹੋਇਆ ਹੈ। ਦੇਖ ਸਕਦੇ ਹੋ ਤਸਵੀਰਾਂ। ਇਸ ਗੱਡੀ ਦੇ ਜਦੋਂ ਵੱਜੇ ਨੇ ਤਾਂ ਇਹ ਸੀਸਾ ਫੁੱਟ ਗਿਆ। ਜੇਕਰ ਇਹ ਸੀਸਾ ਟੁੱਟ ਜਾਂਦਾ ਤਾਂ ਇਸ ਦਾ ਵੱਡਾ ਹਾਦਸਾ, ਜੋ ਇਹ ਵੱਡਾ ਨਹੀਂ, ਇਹ ਕਤਲ ਹੋ ਜਾਣਾ ਸੀ। ਇਹ ਮੁੰਡਾ ਜਾਨ ਬਚ ਗਿਆ, ਬਿਲਕੁਲ ਬਾਲ-ਬਾਲ ਬਚ ਗਿਆ। ਕੋਈ ਵੀ ਐਦਾਂ ਦੀ ਉਹਦੇ ਕੋਈ ਸੱਟ ਫੇਟ ਨਹੀਂ ਵੱਜੀ, ਸਿਰਫ ਗੱਡੀ ਮਜ਼ਬੂਤ ਜਾਂ ਤਕੜੀ ਹੋਣ ਕਾਰਨ ਉਸ ਦਾ ਬਚਾਅ ਹੋਇਆ। ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ, ਹਰਕਤ 'ਚ ਆ ਗਿਆ। ਡੀਐਸਪੀ ਮਨਜੀਤ ਸਿੰਘ ਔਲਖ ਥੋੜੀ ਦੇਰ 'ਚ ਪਹੁੰਚਣ ਵਾਲੇ ਨੇ। ਪਿੰਡ ਬੇਲੇ ਤੋਂ ਦਰਿਆ ਸਤਲੁਜ ਨੂੰ ਜਾਂਦੇ ਰਾਸਤੇ ਪਿੰਡ ਅਟਾਰੀ ਦੀ ਇਹ ਘਟਨਾ ਹੈ। ਲਾਈਵ ਤਸਵੀਰਾਂ ਤੇ ਤਸਵੀਰਾਂ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ, ਇਲਾਕੇ ਦੇ ਲੋਕ। ਸਰਪੰਚ ਸਾਹਿਬ, ਤੁਹਾਨੂੰ ਕੋਈ ਆਵਾਜ਼ ਬੂਝ ਪਤਾ ਲੱਗੀ ਉਰੇ?
ਨਹੀਂ, ਨਹੀਂ, ਕੁਛ ਨਹੀਂ, ਅਸੀਂ ਮੌਕੇ ਪਰ ਨਹੀਂ ਤੇ ਜੀ।
ਨਹੀਂ, ਪਿੰਡ 'ਚ ਕਿਸੇ ਨੇ ਸੁਣੀ?
ਕਿਸੇ ਨੇ ਨਹੀਂ ਸੁਣੀ ਜੀ।
ਕਿਸੇ ਨੇ ਨਹੀਂ ਸੁਣੀ। ਤੇ ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਨੂੰ ਤਾਂ ਮੁੰਡਿਆਂ ਨੇ ਫੋਨ ਕਰਿਆ।
ਮੁੰਡਿਆਂ ਨੇ ਉਰੇ ਵੀ ਤੁਹਾਡੇ ਪਿੰਡ ਆ ਹੋ ਗਿਆ।
ਵੀ ਤੁਹਾਡੇ ਪਿੰਡ ਆ ਕੁਛ ਹੋਇਆ।
ਠੀਕ ਹੈ ਜੀ। ਤੇ ਫਿਰ ਸਰਪੰਚ ਨੇ ਤਾਂ ਪੁਲਿਸ ਨੂੰ ਕਰਤਾ ਸੀ, ਪੁਲਿਸ ਆ ਗਈ ਸੀ ਜਦ ਤੱਕ ਤੁਸੀਂ ਆਏ ਆ?
ਨਹੀਂ, ਨਹੀਂ, ਮੈਂ ਬੇਲੇ ਚੌਂਕੀ ਨੂੰ ਕਰਿਆ ਤਾ, ਸਤਨਾਮ ਸਿੰਘ ਹੈਪੀ ਆਪਣੇ ਦੌਦਪੁਰ ਵਾਲੇ।
ਜੀ।
ਉਹਨਾਂ ਨੇ ਉੱਥੇ ਕਰਿਆ ਤਾ ਮੇਰੇ ਖਿਆਲ ਡੱਲੇ ਚੌਂਕੀ 'ਚ।
ਡੱਲੇ ਚੌਂਕੀ।
ਹਾਂਜੀ।
ਠੀਕ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ।
ਨੌ ਵਿੱਚ ਤਾਂ ਥਾਣੇ ਮੇਰਾ ਰਿਪੋਰਟ ਤੇ ਨੌ ਵਿੱਚ ਲਿਖਾਇਆ ਕਰ ਗਏ।
ਯਾਰ ਤੈਨੂੰ ਪੁੱਛ ਕੇ ਜਾਊਗਾ ਕੋਈ ਜਿੱਦਾਂ ਰੱਖੂਗੇ।
ਹਾਂ, ਉਹ ਥਾਣੇ ਦੇ ਅਗਲੇ ਤਾਂ ਅਗਲੇ ਤਾਂ ਵੇਚਦੇ ਹੁਣ ਕੰਮ ਵੀ ਖਾਸਾ ਵਧਿਆ ਹੁਣ ਉੱਥੇ।
ਫੈਸਲਾ ਤਾਂ ਆਪਾਂ ਮੰਨ ਕੇ ਜਦੇ ਹੋ ਗਿਆ, ਅਗਲੇ ਨੇ ਜਿੱਦ ਤਾਂ ਨਹੀਂ ਛੱਡੀ।
ਨਹੀਂ, ਸੱਟਾਂ ਲੱਗੀਆਂ ਬੰਦੇ ਤੇ ਨਾ ਜ਼ਿਆਦਾ ਉਹਨਾਂ ਦੇ।
ਬਾਈ ਸਾਡੀ
ਮਾੜੀ ਮੋਟੀ ਲੱਗੀ।
ਚਾਹੇ ਮਾੜੀ ਮੋਟੀ ਲੱਗੀ ਆ, ਰੰਜਿਸ਼ ਤਾਂ ਅਗਲਾ ਰੱਖਦਾ ਹੀ ਆ।
ਚਾਹੇ ਤੇ ਬੜਾ ਅਗਲਾ ਅਣਖ ਪਤਾ ਕਾਹਦੀ ਰੱਖਦਾ ਹੁੰਦਾ? ਥੱਪੜ ਵੱਜੇ ਦੀ, ਵੀ ਮੇਰੇ ਮੂੰਹ ਪਰ ਥੱਪੜ ਮਾਰੇ। ਥੱਪੜ ਨਾਲ ਹੁੰਦਾ ਕਿਆ ਹੁੰਦਾ?
ਮੈਂ ਤਾਂ ਮਾਰਿਆ ਨਹੀਂ ਹੈਗਾ, ਮੈਂ ਜਾ ਕੇ ਛਡਾਣ ਲੱਗ,
ਕੁਝ ਵੀ ਨਹੀਂ। ਟੱਕ ਲੱਗਿਆ ਹੋਇਆ ਅਗਲਾ ਭੁੱਲ ਜਾਂਦਾ ਏ।
ਸ਼ਰਾਬ ਤੇ ਨੌ ਕਾਹਦੇ ਤਾਂ ਫਿਰ ਚੌਂਕੀ 'ਚ ਬਸ ਫੇਰ ਯਾਰ ਤੂੰ ਰਹਿਣ ਦੇ ਕਰ, ਬਸ ਛੱਡ ਕਰ।
ਮੈਂ ਤਾਂ ਮਾਰਿਆ ਨਹੀਂ, ਕਾਲਜ ਦੇ ਕੈਮਰੇ ਚੈੱਕ ਕਰਦੇ ਚਾਹੇ, ਕਾਲਜ ਦੇ ਕੈਮਰੇ ਚੈੱਕ ਕਰ।
ਮੈਂ ਥਾਣੇ ਨੌ ਕਾਹਦੇ ਤੋਂ
ਕਾਲਜ ਤਸਵੀਰਾਂ, ਪੁਲਿਸ ਪ੍ਰਸ਼ਾਸਨ ਪਹੁੰਚੀ।
ਅੱਗੇ ਬਹਿ ਜਾ ਘਰ ਬਚ ਗਿਆ ਹੁਣ। ਥਾਣਾ ਤੇ ਕਿਤੇ ਥੋੜੀ ਹੋਏ ਤੁਹਾਨੂੰ ਲੱਗ ਜਾਣਾ ਤਾਂ ਹੁਣ ਥਾਣੇ ਚੱਲ ਜਾਂਦਾ ਸਾਰਾ ਦਿਨ ਠੀਕ ਹੋ ਕਿਆ ਫਾਇਦਾ ਬਿਨਾਂ ਨਾਲ ਤੋਂ ਪਾਣੀ ਨਾਲ ਚੱਲਦੀ ਆ,
ਇਹਦਾ ਕਿਆ ਦੇਖਣਾ?
ਨਾ ਨਾ ਤੂੰ ਬੰਦੇ ਭੈਣ ਚੋਦ ਨੂੰ ਕੁਝ ਨਹੀਂ ਬਣਦਾ।
ਪਾਣੀ ਨਾਲ ਚੱਲਦੀ ਆ ਉਹ।
ਲਾਈਵ ਤਸਵੀਰਾਂ
ਬਾਪੂ ਤੇਰਾ ਭੈਣ ਤੋਂ ਉੱਤੇ ਦੁਖੀ ਕਰਦਾ ਕਦੇ ਪੁਲਿਸ ਕਰਦਾ, ਸਾਨੂੰ ਪਤਾ ਵੀ ਆ ਸਾਡੇ ਤੋਂ ਯਾਰ ਤੂੰ ਸੁਣਦਾ ਹੀ ਨਹੀਂ ਕਿਸੇ ਦੀ ਗੱਲ ਹੈ।
ਤੇ ਰੋਡਵੇਜ਼ ਦੇ ਇੱਕ ਉਹਦਾ ਪੁੱਤਰ ਦੱਸ ਰਹੇ ਨੇ। ਲਾਈਵ ਤਸਵੀਰਾਂ, ਗੱਡੀ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਗੋਲੀ ਦੇ ਫਾਇਰ ਹੋਏ ਹੋਏ ਨੇ, ਜਿਸ ਦੇ ਨਾਲ ਇਹ ਮੁੰਡਾ ਜਾਨੋਂ ਬਚ ਚੁੱਕਿਆ। ਜੇਕਰ ਸੀਸਾ ਟੁੱਟ ਜਾਂਦਾ, 6 ਤੋਂ 7 ਫਾਇਰ ਹੋਣ ਦੇ ਨਾਲ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ।
ਯਾਰ ਜੇ ਜੱਗੇ ਬਚ ਜਾਂਦੀ ਨਾ, ਫਿਰ ਤਾਂ ਉਹਦੇ ਦੱਸਣੇ ਜੋਗੇ ਵੀ ਤਾਂ ਰਹਿਣਾ ਕਿਸੇ ਨੇ ਵੀ ਕੌਣ ਤੇ ਬੰਦੇ ਕਿੱਧਰ ਨੂੰ ਗਏ, ਕਿਆ ਚੱਕਰ ਤਾਂ।
ਜੋ
ਉਹੀ ਫਿਰ ਕੀ ਰਹਿ ਗਿਆ ਤਾਂ।
ਫਿਰ ਤਾਂ ਪਤਾ ਹੀ ਨਹੀਂ ਲੱਗਣਾ।
ਉਹ ਨਾ ਲੱਗਿਆ ਵਾ ਮੈਂ ਤਾਂ ਦੱਸਿਆ, ਮੈਂ ਦੇਖਿਆ ਮੈਂ ਕੁੱਤੀ ਦਾ ਜੀ ਫਿਰ ਉਹ
ਦੱਸਣੇ ਵਾਲਾ ਜੀ ਹੁਣ ਤਾਂ ਇਹ ਦੱਸ ਰਿਹਾ ਵੀ ਦੋ ਮੁੰਡੇ ਤੇ ਫਲਾਣਾ ਮੋਟਰਸਾਈਕਲ ਤੇ ਦੱਸਣੇ ਵਾਲੇ ਨੂੰ
ਪਹਿਲਾਂ ਇਹਦੀ ਹੋਈ ਹੈ ਕਿਸੇ ਨਾਲ ਝਗੜਾ ਝੁਗੜਾ? ਕਾਲਜ ਹੋਇਆ,
ਉਹੀ ਪਹਿਲਾਂ 2 ਮਹੀਨੇ ਦਾ ਉਹੀ ਹੋਇਆ ਹੋਇਆ ਜੀ।
ਕਾਲਜ 'ਚ ਹੋਇਆ।
ਕਰੀ ਯਾਰ ਉਹਨੂੰ ਖੋਲ ਦੁੱਲੇ ਨੂੰ ਆਏ ਨਹੀਂ ਪਾਣੀ ਲੈ ਕੇ।
ਆਉਂਦਾ ਹੀ ਆਉਂਦਾ ਕਰ ਰਿਹਾ ਉਹ ਆਇਓ ਬਿਨਾਂ
ਚਾਹੇ ਹੋਏ ਆਉਂਦੇ।
ਕਾਲਜ 'ਚ ਪਹਿਲਾਂ ਕਿਸੇ ਨਾਲ ਇਸਦੀ ਝਗੜਾ ਹੋਇਆ। ਜੇਕਰ ਥਾਣੇ ਦੇ ਵਿੱਚ ਹੁਣ ਇਹਨਾਂ ਦੀ ਤਫਤੀਸ਼ ਸ਼ੁਰੂ ਹੋਵੇਗੀ। ਕਾਲਜ ਦੇ ਵਿੱਚ ਕਿਤੇ ਪਹਿਲਾਂ ਕਿਸੇ ਨਾਲ ਕਹਾ ਸੁਣੀ ਹੋਣ ਤੇ ਵੀ ਉਹ ਰੰਜਿਸ਼ ਦੇ ਨਾਲ ਇਹ ਕੰਮ ਹੋ ਸਕਦਾ ਹੈ। ਲਾਈਵ ਤਸਵੀਰਾਂ, ਵੈਨਿਊ ਗੱਡੀ ਹੈ PB 71, ਜੋ ਸਰਪੰਚ ਹਰਿੰਦਰ ਸਿੰਘ ਕਾਕਾ ਜਟਾਣੇ ਦੇ ਪਿੰਡ ਦਾ।